ਦੇਖ ਰਹੇ ਹੋ PHAGWARA EXPRESS NEWS CHANNEL। ਦੱਸਦੀ ਕਿ ਜਲੰਧਰ ਤੋਂ ਮਾਛੀਵਾੜਾ ਜਾ ਰਹੀ ਕਾਰ ਸਿਵਲ ਹਸਪਤਾਲ ਦੇ ਨਜ਼ਦੀਕ ਪੁਲ ਉੱਪਰ ਖੜੀ ਬੱਸ ਨਾਲ ਟਕਰਾ ਗਈ, ਜਿਸ ਦੌਰਾਨ ਕਾਰ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿਸ ਦੀ ਪਹਿਚਾਣ ਸ਼ੁਭਮ ਦੇ ਰੂਪ ਵਜੋਂ ਹੋਈ ਹੈ। ਦੇਖੋ ਕੀ ਹੈ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ ਅਤੇ ਕੀ ਕਹਿ ਰਿਹਾ ਹੈ ਕਾਰ ਡਰਾਈਵਰ ਅਤੇ ਬੱਸ ਚਾਲਕ। PHAGWARA EXPRESS NEWS CHANNEL ਤੋਂ ਵਿਨੋਦ ਸ਼ਰਮਾ ਨਾਲ ਹਰੀਸ਼ ਭੰਡਾਰੀ ਦੀ ਇੱਕ ਖਾਸ ਰਿਪੋਰਟ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਭਾਜੀ?
ਮੈਂ ਫਗਵਾੜੇ ਦਾ ਰਹਿਣ ਵਾਲਾ ਜੀ।
ਹਾਂਜੀ, ਇਹ ਕੀ ਹਾਦਸਾ ਹੋਇਆ ਭਾਜੀ?
ਹਾਦਸਾ ਕੀ ਹੋਇਆ ਸਰ ਜੀ, ਮੈਂ ਤਾਂ ਨਵੀਂ ਗੱਡੀ ਲੈ ਕੇ ਆਉਂਦਾ ਪਿਆ ਸੀ ਹਾਲੇ।
ਹਾਂਜੀ।
ਹਾਲੇ ਇੱਧਰਲੇ ਪਾਸੇ ਗੱਡੀ ਐਨ ਸਾਈਡ ਤੇ ਗੱਡੀ, ਸਾਈਡ ਤੇ ਗੱਡੀ ਖੜੀ ਸੀ।
ਅੱਛਾ।
ਠੀਕ ਹੈ ਜੀ, ਸਾਈਡ ਤੇ ਗੱਡੀ ਖੜੀ ਸੀ, ਇਹਨਾਂ ਨੇ ਪਤਾ ਨਹੀਂ ਕਿੰਨੀ ਤੇਜ਼ ਲੈ ਕੇ ਆਇਆ, ਉਹ ਸਪੀਡ ਤੇ ਬੰਦਾ ਸੀ, ਸਪੀਡ ਤੇ ਗੱਡੀ ਮੋੜ ਦਿੱਤੀ ਪਿੱਛੋਂ ਲਿਆ ਕੇ। ਨਵੀਂ ਗੱਡੀ ਹਾਲੇ ਮੂਵ ਵੀ ਨਹੀਂ ਹੋਇਆ ਜੀ।
ਤੁਹਾਡੀ ਕਿਹੜੀ ਗੱਡੀ ਆ?
ਹਾਂਜੀ, ਮੇਰੀ ਗੱਡੀ ਮੋਰਲੀ ਹੈ ਜੀ।
ਇਹ ਬੱਸ ਤੁਹਾਡੀ ਆ?
ਹਾਂਜੀ, ਬੱਸ ਮੇਰੀ ਨਹੀਂ ਹੈਗੀ ਜੀ।
ਅੱਛਾ।
ਮਾਲਕਾਂ ਦੀ, ਮੈਂ ਵੀ ਨੌਕਰੀ ਕਰਦਾ, ਡਰਾਈਵਰ ਹਾਂ ਜੀ।
ਇਹ ਲੈ ਕੇ ਕਿੱਥੋਂ ਆਏ ਸੀ ਜਿਹੜੀ ਤੁਸੀਂ?
ਲੈ ਕੇ ਜਲੰਧਰੋਂ ਆ ਰਹੇ ਜੀ।
ਅੱਛਾ, ਜਲੰਧਰੋਂ ਆ ਰਹੇ, ਕਿੱਥੇ ਲੈ ਕੇ ਜਾਣਾ ਸੀ?
ਇੱਥੇ ਆਪਣੇ ਰਾਣਾ ਜੱਟੇ ਲੈ ਕੇ ਜਾਣੀ ਸੀ ਹੁਣ।
ਅੱਛਾ, ਇੱਥੇ ਉੱਦਾਂ ਖੜ ਗਏ ਤੁਸੀਂ?
ਉਹ ਅਸੀਂ ਉੱਦਾਂ ਹੀ ਖੜ ਗਏ, ਅਸੀਂ ਪੁੱਛਣ ਰਸਤਾ ਪੁੱਛਣ ਲੱਗੇ ਵੀ ਰਾਣਾ ਜੱਟੇ ਨੂੰ ਨਹੀਂ ਜਾਣਾ।
ਅੱਛਾ ਜੀ, ਤੇ ਖੜੀ ਗੱਡੀ ਦੇ ਵਿੱਚ ਮਾਰਿਆ ਨੇ?
ਖੜੀ ਗੱਡੀ ਦੇ ਵਿੱਚ ਮਾਰਿਆ।
ਕੀ ਕੋਈ ਜਾਨੀ ਨੁਕਸਾਨ ਹੋਇਆ ਗੱਡੀ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ, ਮੁੰਡੇ ਦੇ ਮਾੜੀ ਜਿਹੀ ਝਰੀਟ ਆਈ, ਉਹਨੂੰ ਲੈ ਕੇ ਮਾੜੇ।
ਕਿੰਨੇ ਵਿਅਕਤੀ ਸੀ ਗੱਡੀ 'ਚ?
ਦੋ ਜਣੇ ਸੀ।
ਦੋਨੋਂ ਸਹੀ ਹੈ ਕਿ ਕਿੱਦਾਂ?
ਦੋਨੋਂ ਸਹੀ ਆ, ਇੱਕ ਜਿਹੜਾ ਚਲਾਉਣ ਵਾਲਾ ਵੀ ਬਿਲਕੁਲ ਸਹੀ ਆ, ਉਹਦੇ ਮਾੜੀ ਜਿਹੀ ਸੱਟ ਲੱਗੀ ਜਿਹੜੇ।
ਤੁਹਾਡਾ ਕਹਿਣ ਦਾ ਮਤਲਬ ਖੜੀ ਗੱਡੀ ਦੇ ਮਾਰਿਆ?
ਖੜੀ ਗੱਡੀ ਦੇ ਮਾਰਿਆ।
ਠੀਕ।
ਚੰਦਨ ਕੁਮਾਰ ਮੇਰਾ ਨਾਮ ਹੈ।
ਹਾਂਜੀ ਹਾਂਜੀ।
ਮੈਂ ਟੈਕਸੀ ਚਲਾਉਂਦਾ ਜੀ। ਮੈਂ ਰੋਡ 'ਤੇ ਜਾ ਰਿਹਾ ਸੀਗਾ, ਆਪਣਾ ਪੁੱਲ 'ਤੇ ਨਾ ਉੱਪਰ ਬੱਸ ਖੜੀ ਸੀਗੀ ਅਤੇ ਥੋੜ੍ਹਾ ਜਿਹਾ ਜਦੋਂ ਥੱਲੇ ਉਤਰਨ ਲੱਗੇ, ਥੋੜ੍ਹਾ ਮੈਂ ਰਾਈਟ ਸਾਈਡ 'ਤੇ ਮੇਰਾ ਫੋਨ ਥੱਲੇ ਗਿਰ ਗਿਆ ਅਤੇ ਮੈਂ ਫੋਨ ਚੱਕਿਆ ਅਤੇ ਯਕਦਮ ਬੱਸ ਆ ਗਈ ਅਤੇ ਮੈਂ ਜਦੋਂ ਗੱਡੀ ਮੋੜਨ ਲੱਗਾ, ਗੱਡੀ ਮੇਰੇ ਤੋਂ ਮੁੜੀ ਨਹੀਂ ਹੈਗੀ ਅਤੇ ਮੇਰੇ ਕਨੈਕਟਰ ਸਾਈਡ 'ਤੇ ਬੱਸ ਦੇ ਬੈਕ ਸਾਈਡ ਮੇਰੀ ਗੱਡੀ ਵੱਜੀ।
ਬੱਸ ਕਿੱਦਾਂ ਵੱਜੀ? ਯਾਨੀ ਕਿ ਬੱਸ ਉੱਥੇ ਖੜੀ ਸੀਗੀ?
ਬੱਸ ਬੱਸ ਖੜੀ ਸੀਗੀ ਜੀ, ਮੇਰੀ ਗੱਡੀ ਜਾ ਰਹੀ ਸੀਗੀ।
ਯਾਨੀ ਕਿ ਇਹ ਗਲਤ।
ਦੋ ਬੱਸਾਂ ਇਕੱਠੀਆਂ ਖੜੀਆਂ ਸੀਗੀਆਂ ਜੀ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਮੈਂ ਜੀ ਮਾਛੀਵਾੜੇ ਨੂੰ ਜਾ ਰਿਹਾ ਸੀਗਾ ਜੀ।
ਕਿੱਥੋਂ?
ਮੈਂ ਇੱਥੋਂ ਜਲੰਧਰ ਤੋਂ ਜੀ।